ਕੀ ਆਪ ਜਾਣਦੇ ਹੋ ਕਿ ਸਾਡੇ ਮਾਨਯੋਗ ਸ਼੍ਰੀਮਤੀ ਪ੍ਰਿਗਿਆ ਜੈਨ ਐਸਐਸਪੀ ਫਰੀਦਕੋਟ ਜੀ ਨੇ ਨਸ਼ੇ ਖਿਲਾਫ ਜੋ ਮਹਿੰਮ ਚਲਾਈ ਹੋਈ ਹੈ ਉਸੇ ਨੂੰ ਅਗਾ ਤੋਰਦੇ ਹੋਏ ਐਸਪੀ ਸਾਹਿਬ ਸੁਬਾਤ ਜਸਵੀਰ ਸਿੰਘ ਐਸਪੀ ਡੀ ਫਰੀਦਕੋਟ ਜੀ ਦੀ ਰੈਨਵਾਈ ਹੇਠ ਵੱਖ-ਵੱਖ ਟੀਮਾਂ ਨਸ਼ੇ ਦੇ ਉੱਪਰ ਕਾਬੂ ਕਰਨ ਲਈ ਲਗਾਈਆਂ ਗਈਆਂ ਹਨ ਜਿਸ ਦੇ ਵਿੱਚ ਸੀਜੀਐਸ ਸਾਹਿਬ ਐਂਟੀ ਨਾਰਕੋਟਿਕਸਨ ਅਤੇ ਹੋਰ ਥਾਣੇ ਦੇ ਬਲੇਬ ਵੀ ਲਾਕੇ ਲਗਾਈ ਜਾਂਦੇ ਹਨ ਅਤੇ ਨਸ਼ਾ ਤਸਕਰੀ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਂਦੀ ਹੈ ਇਸੇ ਤਰ੍ਹਾਂ ਸਾਡੇ ਐਂਟੀ ਨਾਰਕੋਟਿਕ ਦੇ ਥਾਣੇਦਾਰ ਸਾਈ ਗੁਰਨਾਥ ਸਿੰਘ ਥੰਮੇ ਬੱਸ ਸਟੈਂਡ ਪਰ ਪਹੁੰਚੇ ਤਾਂ ਇੱਕ ਲੜਕਾ ਜੋ ਕਿ ਬੱਸ ਸਟੈਂਡ ਦੇ ਵਿੱਚ ਇੱਕ ਪਲਾਸਟਿਕ ਦੇ ਬੈਗ ਕੋਲ ਬੈਠਾ ਸੀਗਾ ਜੋ ਪੁਲਿਸ ਫੋਰਟਿੰਗ ਦੇਖ ਕੇ ਪਿੱਛੇ ਨੂੰ ਮੁੜਨ ਲੱਗਾ ਅਤੇ ਜਿਸ ਨੂੰ ਕਾਬੂ ਕੀਤਾ ਗਿਆ ਆਪਣਾ ਸੰਦੀਪ ਸਿੰਘ ਸੀਪਾ ਵਾਸੀ ਸਾਦਾਪੱਤੀ ਜੈਤੋਸ ਤੇ ਬੈਗ ਦੀ ਤਲਾਸ਼ੀ ਲਈ ਗਈ ਉਸ ਦੇ ਵਿੱਚੋਂ 25 ਕਿਲੋ ਭੁੱਕੀ ਬਰਾਮਦ ਹੋਈ ਤੇ ਜਿਸ ਦੇ ਖਿਲਾਫ ਥਾਣਾ ਬਾਜਾਖਾਨਾ ਵਿਸ਼ੇ ਉੱਥੇ ਕਾਨੂੰਨਿਕ ਮਕਦਮਾ ਦਰਜ ਰਜਿਸਟਰ ਕੀਤਾ ਗਿਆ ਤੇ ਇਸ ਤੋਂ ਪਹਿਲਾਂ ਹੀ ਤਿੰਨ ਪਰਚੇ ਦਰਜ ਫਰੀਦਕੋਟ ਦੇ ਵਿੱਚ ਦੋ ਜੱਤوں ਦੇ ਵਿੱਚ